ਹਾਂਜੀ, ਅੱਜ ਅਸੀਂ ਆਏ ਸੀਗੇ ਨਵੇਂ ਫਾਰਮਰ ਕੋਲ, ਸਾਡੇ ਪਿੰਡ ਦਾ ਭਾਣਜਾ ਗਾ ਮੁੰਡਾ, ਅਤੇ ਤੁਹਾਨੂੰ ਪਿੰਜਰੇ ਬਾਰੇ ਜਾਣਕਾਰੀ ਦਿੰਦੇ ਹਾਂ ਵੀ ਜਿਹੜੇ ਫਾਰਮ ਦੇ ਵਿੱਚ ਆਪਾਂ ਪਿੰਜਰਾ ਬਣਾਉਣੇ ਆ ਜਾਂ ਬੱਛੀਆਂ ਵਾਸਤੇ ਪਿੰਜਰਾ ਬਣਾਉਣੇ ਆ, ਹੈ ਨਾ, ਅਤੇ ਵੀ ਮਤਲਬ ਉਹਦਾ ਉਹ ਕਿੰਨੀ ਲੰਬਾਈ ਚੌੜਾਈ ਹੋਣੀ ਚਾਹੀਦੀ ਆ ਅਤੇ ਕਿਹੋ ਜਿਹਾ ਹੋਣਾ ਚਾਹੀਦਾ। ਅਤੇ ਸਾਡੇ ਨਾਲ ਅੱਜ ਫਾਰਮਰ ਨੇ, ਡੇਅਰੀ ਫਾਰਮਰ। ਹਾਂ ਛੋਟੇ, ਕੀ ਨਾਂ ਤੇਰਾ?
ਅਨਮੋਲਦੀਪ ਸਿੰਘ ਜੀ।
ਅਨਮੋਲਦੀਪ ਸਿੰਘ।
ਹਾਂਜੀ।
ਠੀਕ ਹੈ, ਅਤੇ ਪਿੰਜਰੇ ਬਾਰੇ ਦੇਂਗਾ ਜਾਣਕਾਰੀ?
ਹਾਂਜੀ, ਦੇ ਦਿੰਦੇ ਜੀ।
ਠੀਕ ਹੈ, ਪਹਿਲਾਂ ਤਾਂ ਤੂੰ ਸਾਨੂੰ ਐਂ ਦੱਸ ਵੀ ਇਹਦੀ ਇਹਦੀ ਆਪਣੇ ਆਹ ਲੰਬਾਈ ਕਿੰਨੀ ਆ?
ਲੰਬਾਈ ਇਹਦੀ ਪੰਜ ਫੁੱਟ ਆ ਜੀ।
ਲੰਬਾਈ ਪੰਜ ਫੁੱਟ ਆ?
ਹਾਂਜੀ।
ਇਹ ਇੱਥੋਂ ਲੈ ਕੇ ਆ ਕਿੱਥੋਂ? ਇੱਥੋਂ ਅੱਛਾ, ਇੱਥੋਂ ਲੈ ਕੇ ਉਸ ਤਾਈਂ ਪੂਰੀ ਪੰਜ ਹੈਗੀ।
ਇੱਥੋਂ ਲੈ ਕੇ ਜੀ। ਹਾਂਜੀ।
ਠੀਕ ਹੈ, ਅਤੇ ਚੌੜਾਈ ਕਿੰਨੀ ਹੈ ਇਹਦੀ? ਚੌੜਾਈ ਦੀ ਵੀ ਨਿਗਾਹ।
ਦੋ ਫੁੱਟ ਹੈ ਜੀ, ਦੋ ਫੁੱਟ ਕਹਿ ਦਿਓ, ਸਵਾ ਦੋ ਕਹਿ ਦਿਓ।
ਨਹੀਂ, ਦੋ ਫੁੱਟ ਤੇ ਉਹ ਥੋੜ੍ਹੀ ਜ਼ਿਆਦਾ ਆ ਦੋ ਫੁੱਟ ਤੋਂ, ਹਨਾ?
ਇੰਚ ਉੱਤੇ ਆ ਜੀ।
ਹਾਂ, ਠੀਕ ਹੈ, ਠੀਕ ਹੈ। ਅਤੇ ਇਹ ਧਰਤੀ ਤੋਂ ਕਿੰਨੀ ਉਚਾਈ ਹੈ ਇਹਦੀ?
ਇਹ ਫੁੱਟ ਕੁ ਆ ਜੀ।
ਇੱਕ ਫੁੱਟ ਧਰਤੀ ਤੋਂ ਉੱਚਾ, ਹਨਾ?
ਫੁੱਟ ਕੁ। ਇਹਨਾਂ ਫਿਰ ਆਏਂ ਆ ਜੀ, ਬੇਸ ਤੇ ਸਾਰੀ ਫੱਟੀਆਂ ਲਾਈਆਂ ਹੋਈਆਂ, ਬੇਸ ਤੇ ਥੱਲੇ ਵਗ ਜਾਂਦੀ ਆ।
ਠੀਕ ਹੈ, ਥੱਲੇ ਹਾਂ।
ਰਾਤ ਨੂੰ ਆਪਾਂ ਇਹਦੇ ਤੇ ਪਰਾਲੀ ਸਿੱਟ ਦਿੰਦੇ ਆ, ਬੱਚੀਆਂ ਵਧੀਆ ਪੈ ਜਾਂਦੀਆਂ ਆਰਾਮ ਦੇ ਨਾਲ।
ਅੱਛਾ ਅੱਛਾ, ਠੀਕ ਹੈ। ਮਤਲਬ ਆ ਫੱਟੀਆਂ ਲੱਗੀਆਂ ਹੋਈਆਂ, ਜਿਹੜਾ ਇਹਨਾਂ ਦਾ ਗੋਹਾ ਪਿਸ਼ਾਬ ਆ ਉਹ ਥੱਲੇ ਜਾਂਦਾ, ਜੇ ਥੱਲੇ ਵੀ ਨਹੀਂ ਜਾਂਦਾ ਤਾਂ ਤੁਸੀਂ ਪਾਣੀ ਮਾਰ ਦਿੰਦੇ ਹੋ, ਸਾਫ਼ ਕਰ ਦਿੰਦੇ ਹੋ।
ਰਿਲੈਕਸ ਹੋ ਕੇ। ਹਾਂਜੀ। ਹਾਂ, ਉਹ ਥੱਲੇ ਜਾ ਵੜਦਾ ਥੱਲੇ। ਹਾਂਜੀ, ਉਹ ਪਾਣੀ ਮਾਰ ਕੇ ਸਾਫ਼ ਹੋ ਜਾਂਦਾ, ਸੌਖਾ ਰਹਿੰਦਾ ਜੀ।
ਅੱਛਾ, ਅਤੇ ਆਥਣੇ ਤੁਸੀਂ ਮਤਲਬ ਇਹਨਾਂ ਨੂੰ ਪਰਾਲੀ ਸੁੱਟ ਦਿੰਦੇ ਹੋ?
ਹਾਂਜੀ, ਪਰਾਲੀ ਸਿੱਟ ਪਰਾਲੀ ਸਿੱਟ ਦਿੰਦੇ ਹਾਂ।
ਠੀਕ ਹੈ, ਤੜਕੇ ਚੱਕ ਦਿੰਦੇ ਹੋ।
ਹਾਂਜੀ, ਰਿਲੈਕਸ ਹੋ ਕੇ ਬਹਿ ਜਾਣ।
ਠੀਕ ਹੈ, ਠੀਕ ਹੈ।
ਹਾਂਜੀ।
ਅਤੇ ਇਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਹੀਂ, ਪ੍ਰੋਬਲਮ ਕੋਈ ਨਹੀਂ ਆਉਂਦੀ, ਇਹਦੇ ਟਾਇਰ ਲੱਗਿਆ, ਬਾਕੀ ਅੰਦਰ ਬਾਹਰ ਜਿਵੇਂ ਕਰਨੀ ਆ, ਦੁਪਹਿਰੇ ਧੁੱਪੇ ਕਰ ਦਈਦੀ ਹੈ ਜੀ, ਨੀਵੀਂ ਉੱਚੀ ਲਵਾਉਣੀ ਆ।
ਅੱਛਾ ਅੱਛਾ, ਓਕੇ ਓਕੇ। ਅਤੇ ਹਾਂਜੀ ਹਾਂਜੀ, ਅਤੇ ਜਿਹੜੇ ਆਹ ਤੁਸੀਂ ਆਹ ਇਹਨਾਂ ਦੀ ਫੀਡ ਵਾਲੇ ਰੱਖੇ ਆ ਬਰਤਨ, ਹੈ ਨਾ, ਇਹ ਵੀ ਠੀਕ ਹੈਗੇ?
ਹਾਂਜੀ। ਹਾਂਜੀ, ਇਹ ਵੀ ਵਧੀਆ ਜੀ ਹਨਾ।
ਇਹ ਮਾੜਾ ਜਿਹਾ ਚੱਕ ਕੇ ਦਿਖਾਈ, ਹੈ ਨਾ, ਮੈਨੂੰ ਤਾਂ ਵਧੀਆ ਲੱਗੇ ਇਹ, ਹੈ ਨਾ। ਇਹ ਮਿਲਦੇ ਕਿੱਥੋਂ ਆ ਇਹ ਇਹੋ ਜਿਹੇ?
ਹਾਂਜੀ। ਇਹ ਤਾਂ ਜੀ ਵੈਸੇ ਆਮ ਦੁਕਾਨਾਂ ਭਾਂਡਿਆਂ ਤੋਂ ਮਿਲ ਜਾਂਦੇ ਆ ਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਆਪਣੇ ਗੁਰੂ ਘਰਾਂ 'ਚ ਇਹਨਾਂ ਨਾਲ ਪ੍ਰਸ਼ਾਦੇ ਵਰਤਾਉਂਦੇ ਆ, ਉਹੀ ਚੀਜ਼ ਹੈ ਜੀ, ਉਹੀ ਚੀਜ਼ ਹੈ ਜੀ।
ਅੱਛਾ ਅੱਛਾ, ਉਹ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਅਤੇ ਆਪਣੇ ਉਹ ਦੂਜਾ, ਇਹ ਬੱਚੀ ਕਿੰਨੇ ਚਿਰ ਦੀ ਆ?
ਇਹ ਬੱਚੀ ਹੈਗੀ ਹੈ ਜੀ ਮਹੀਨੇ ਕੁ ਦੀ।
ਇੱਕ ਮਹੀਨੇ ਦੀ। ਕਿਹੜੇ ਸੀਮਨ ਦੀ ਇਹ?
ਇਹ ਬੈਂਜੋ ਪੀ ਜੀ।
ਬੈਂਜੋ ਪੀ ਆ।
ਹਾਂਜੀ।
ਠੀਕ ਹੈ, ਠੀਕ ਹੈ। ਅਤੇ ਮਤਲਬ ਆਹ ਕਿੰਨੀ ਉਚਾਈ 'ਤੇ ਆਹ ਡੋਂਗੇ ਇਹਦੇ, ਜਿਹੜਾ ਫਰਸ਼ ਹੈ ਇਹਦਾ ਆਹ?
ਇਹ ਡੋਂਗੇ ਹੈਗੇ ਆ ਜੀ, ਡੇਢ ਕੁ ਫੁੱਟ ਆ ਜੀ, ਡੇਢ ਡੇਢ ਦੋ ਫੁੱਟ, ਦੋ ਫੁੱਟ ਤਾਂ ਹੀ ਲਾ ਸਕਦੇ ਜੀ, ਦੋ ਫੁੱਟ ਤਾਂ ਹੀ ਸਹੀ ਰਹਿੰਦੇ ਆ, ਬਾਹਲਾ ਉੱਚਾ ਫਿਰ ਸਹੀ ਨਹੀਂ ਰਹਿੰਦਾ ਜੀ।
ਫਰਸ਼ ਤੋਂ ਮੈਨੂੰ ਲੱਗਦਾ ਹੋਣਗੇ, ਹੈ ਨਾ, ਡੇਢ ਫੁੱਟ? ਡੇਢ ਫੁੱਟ ਉੱਚੇ ਆ ਫਰਸ਼ ਤੋਂ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਅਤੇ ਆਹ ਜਿਹੜੀ ਆਹ ਜਾਲੀ ਜਿਹੀ ਲਵਾਈ ਵੀ, ਇਹ ਕਾਹਦੇ ਖਾਤਰ ਹੈ? ਆਹ ਇੱਧਰਲੀ, ਹਾਂ, ਇਹਦੇ ਬਾਰੇ ਦੱਸੀ ਜਿਹੜੀ ਆਹ ਜਾਲੀ ਹੈਗੀ, ਜਾਲੀ ਕ
ਇਹ ਜਿਵੇਂ ਇਕੱਠੇ ਆਪਣੇ ਪਿੰਜਰੇ ਲਾਏ ਹੁੰਦੇ ਜੀ, ਦੂਜੀ ਸਾਈਡ ਮੂੰਹ ਨਾ ਲਾਉਣ, ਇੱਥੇ ਐਂ ਨਾਲ ਲਾ ਦਿੰਦੇ ਆ ਰਾਤ ਨੂੰ ਵੀ ਇਕੱਠੇ ਮੂੰਹ ਨਾ ਲਾਉਣ।
ਅੱਛਾ, ਇਹਦੇ ਨਾਲ। ਅੱਛਾ, ਹਾਂ, ਰਾਤ ਨੂੰ ਜਦੋਂ ਆਏ ਤੁਸੀਂ ਇਕੱਠੇ ਪਿੰਜਰਾ ਇਹਦੇ ਨਾਲ ਲਾਉਂਦੇ ਹੋ।
ਹਾਂ। ਹਾਂ, ਫਿਰ ਇੱਕ ਦੂਜੇ ਨਾਲ ਮੂੰਹ ਨਾ ਲਾਉਂਦੇ।
ਠੀਕ ਹੈ, ਮਤਲਬ ਉਹ ਲੱਗਿਆ ਵੀ ਅੱਛਾ ਵੀ ਇੱਕ ਦੂਜੇ ਦਾ ਕੰਨ ਕੁੰਨ ਨਾ ਚੱਬਣ ਅਤੇ ਮੂੰਹ ਨਾ ਮਾਰਨ ਇੱਕ ਦੂਜੇ ਨੂੰ, ਹੈ ਨਾ।
ਹਾਂ ਹਾਂ, ਚੁੰਗਣ ਨਾ ਫਿਰ ਉਹਦਾ। ਹਾਂਜੀ।
ਠੀਕ ਆ, ਹਾਂ, ਇਹ ਵੀ ਸਿਸਟਮ ਵਧੀਆ, ਇਹ ਵੀ ਦੇਖ ਲਓ, ਹੈ ਨਾ, ਜਿਹੜੇ ਨਵੇਂ ਪਿੰਜਰੇ ਬਣਾਉਣੇ ਆ, ਆਹ ਜਾਲੀ।
ਹਾਂ ਹਾਂ, ਇਹ ਇਹਦੇ ਨਾਲ ਫਿਰ ਨਹੀਂ ਉੱਧਰ ਜਾਂਦੇ ਆ ਚੁੰਗ।
ਹਾਂ ਹਾਂ, ਇੱਕ ਤੂੰ ਕਹਿੰਦਾ ਸੀਗਾ ਆਪਣੇ ਬੱਛੀ ਆ ਗਈ ਸੀ ਬਾਹਰ, ਉਹ ਕੀ ਪ੍ਰੋਬਲਮ ਹੈ ਇਹਦੇ ਪਿੰਜਰੇ 'ਚ?
ਉਹ ਇੱਥੇ ਇਹਦੀ ਪਾਈਪ ਉਤਾਰੀ ਵੀ ਆ, ਕਈ ਵਾਰ ਇੱਥੋਂ ਦੀ ਨਿਕਲਿਆ ਉਹਦੀ ਇਹ ਚੜਾਈ ਕਰਕੇ।
ਹਾਂ ਹਾਂ।
ਇਹ ਇੱਥੇ ਪਾਈਪ ਲੱਗੀ ਹੋਈ ਵੈਸੇ ਆਪਣੀ, ਹੁਣ ਲਾਈ ਵੀ ਸੀ ਪਾਈਪ ਜੜਨ ਵਾਲੀ ਇੱਥੇ ਆਪਸ਼ਨ ਹੈਗੀ ਆ, ਉਹ ਥੋੜ੍ਹੀ ਉਤਾਰੀ ਵੀ ਸੀ, ਉਹ ਵਿੰਗੀ ਜੀ ਸੀ।
ਅੱਛਾ, ਪੈਪ ਜੜਨ ਵਾਲੀ ਹੈਗੀ। ਓਕੇ ਓਕੇ, ਠੀਕ ਹੈ।
ਹਾਂਜੀ।
ਮਤਲਬ ਪੈਪ ਵੀ ਲੱਗਦੀ ਹੈ ਮੂਹਰੇ, ਵੈਸੇ ਉਹ ਨਿਕਲਦੀ ਨਹੀਂ, ਹੈ ਨਾ, ਕੋਈ ਬੱਛੀ ਭੌਂ ਸ਼ਰਾਰਤੀ।
ਪੈਪ ਲੱਗਦੀ ਜੀ, ਹਾਂ। ਵੈਸੇ ਨਿਕਲਦੀ ਨਹੀਂ, ਉਹਦਾ ਕੁਦਰਤੀ ਜੀ ਜੇ ਕੋਈ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਚੈਨਲ ਹੈਗਾ ਜੀ।
ਦੇਖ ਲਓ ਜੀ, ਹਾਂ, ਜਿਹੜਾ ਨੇ ਨਵੇਂ ਪਿੰਜਰੇ ਬਣਾਉਣੇ ਆ, ਅਪਡੇਟ, ਹਾਂ, ਅਪਡੇਟ ਦੇਖ ਲਓ ਪਿੰਜਰਿਆਂ ਦੀ, ਨਵੇਂ ਪਿੰਜਰੇ ਅਪਡੇਸ਼ਨ ਹੋ ਗਈ।
ਹਾਂ, ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ।
ਮੈਨੂੰ ਟਾਇਰ ਨਹੀਂ ਥੋੜ੍ਹੇ ਛੋਟੇ ਲੱਗਦੇ ਛੋਟੇ?
ਨਹੀਂ, ਟਾਇਰ ਸਹੀ ਹੈ ਜੀ, ਜੇ ਕਿਸੇ ਨੇ ਵੱਡੇ ਲਾਉਣੇ ਆਪਦੇ ਮੁਤਾਬਕ ਲਾ ਸਕਦਾ ਜੀ।
ਸਹੀ ਹੈ। ਹਾਂ, ਵੱਡਿਆਂ ਨਾਲ ਮੈਂ ਕਿਹਾ ਰੋੜਨਾ ਰਾੜਨਾ ਸੌਖਾ ਕਿ ਨਹੀਂ?
ਹਾਂ ਹਾਂ, ਉਹ ਤੁਹਾਡਾ ਜਿਵੇਂ ਇੱਛਾ ਜੀ।
ਹਾਂ ਹਾਂ,
ਵੈਸੇ ਇਹ 'ਚ ਵੀ ਐਡੀ ਕੋਈ ਦਿੱਕਤ ਆਉਂਦੀ ਨਹੀਂ ਮੇਜਰ, ਵੀ ਜਿਹਨੇ ਲਾਉਣੇ ਵੱਡੇ ਨਾਲ ਚੱਲ ਥੋੜਾ ਸੌਖਾ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ। ਓਕੇ ਓਕੇ, ਤੇ ਰਾਤ ਨੂੰ ਅੰਦਰ ਕਰ ਦਿੰਦੇ ਹੋ ਉੱਥੇ?
ਹਾਂਜੀ। ਹਾਂ, ਰਾਤ ਨੂੰ ਉੱਥੇ ਅੰਦਰ ਕਰ ਦਿੰਦੇ, ਪਰਾਲੀ ਸੁੱਟ ਦਿੰਦੇ ਜੀ।
ਇਹ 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 ਬੈਂਜੋ ਪੀ ਦੀ ਆ ਤੇ ਉਹ ਕਿਹੜੇ ਸੀਮਨ ਦੀ ਆ?
ਇਹ ਸਟਰੋਲੀ ਹੈ ਜੀ।
ਉਹ ਸਟਰੋਲੀ।
ਹਾਂਜੀ।
ਇਹ ਵਰਲਡ ਵਾਇਰ ਦੀ ਹੈ ਦੋਨੇ। ਲਓ ਜੀ, ਜੇ ਕਿਸੇ ਨੇ ਨਵੇਂ ਪਿੰਜਰੇ ਬਣਾਉਣੇ ਆ ਹਨਾ, ਇਹਨਾਂ ਵੱਲ ਜ਼ਰੂਰ ਧਿਆਨ ਦਿਓ। ਮੈਨੂੰ ਤਾਂ ਬਹੁਤ ਵਧੀਆ ਲੱਗੇ। ਤੇ ਬਾਕੀ ਇਹ ਥੋੜ੍ਹੇ ਜਿਹੇ ਹੈਵੀ ਆ ਤੇ ਹਲਕੇ ਵੀ ਤੁਸੀਂ ਬਣਾ ਸਕਦੇ ਹੋ, ਕਿਉਂਕਿ ਤੁਹਾਡਾ ਖਰਚਾ ਘੱਟ ਜਾਊਗਾ।
ਇਹ ਤਾਂ ਥੋੜੇ ਹੈਵੀ ਚ ਬਣਾਏ ਹੋਏ।
ਤੇ ਬਾਕੀ ਬੱਛੀ ਤੁਸੀਂ ਇਹਦੇ ਵਿੱਚ ਤਿੰਨ ਮਹੀਨੇ ਤੱਕ ਰੱਖਦੇ ਹੋ ਹਨਾ?
ਹਾਂਜੀ, ਤਿੰਨ ਮਹੀਨੇ ਤਾਈਂ। ਵੈਸੇ ਇੱਕ ਆਪਣਾ ਉੱਧਰ ਵੀ ਬਣਾਇਆ, ਤਿਆਰ ਕਰਿਆ।
ਓਕੇ ਓਕੇ, ਠੀਕ ਹੈ, ਠੀਕ ਹੈ। ਓਕੇ, ਚੱਲ ਠੀਕ ਹੈ ਫਿਰ, ਹੈਂ। ਓਕੇ ਓਕੇ।
ਹਾਂਜੀ।